ਮੈਂ ਕਿਹਾ ਜੇ ਨਾ ਬੰਦੇ ਦੀ ਨੀਤ ਸਾਫ਼ ਆ ਤੇ ਰੱਬ ਕੁਛ ਨਹੀਂ ਲੁਕਾਉਂਦਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੱਪੜਿਆਂ ਦੀ ਤਣੀ ਭਰੀ ਪਈ ਆ। ਹੁਣ ਤੁਸੀਂ ਐਂ ਸਮਝੋਗੇ ਵੀ ਇਹ ਕੱਪੜੇ ਕਿਉਂ ਦਿਖਾਉਂਦੀ ਆ। ਉਹ ਤੱਕ ਤਣੀ ਤੇ ਕੱਪੜੇ ਪਾਏ ਹੋਏ ਆ ਸੁੱਕਣੇ ਮੇਰੇ। ਤੇ ਜਦੋਂ ਮੈਂ ਜਿੱਥੇ ਵਿਆਹ ਕੇ ਆਈ ਸੀ ਨਾ, ਉੱਥੇ ਸਿਰਫ 3 ਮਰਲੇ ਥਾਂ ਸੀਗਾ। ਤੇ ਮੈਂ ਕਹਿਣਾ ਨਾ ਕਿਤੇ ਖੁੱਲ੍ਹਾ ਜਿਹਾ ਵਿਹੜਾ ਹੋਵੇ ਤੇ ਲੰਮੀ ਤਣੀ ਬੱਧੀ ਹੋਵੇ ਤੇ ਲੰਮੀ ਤਣੀ ਤੇ ਕੱਪੜੇ ਸੁੱਕਣੇ ਸਿੱਟੇ ਤੇ ਕਿੰਨੇ ਸੋਹਣੇ ਲੱਗਣ ਕੱਪੜੇ ਪਾਏ। ਤੇ ਮੇਰੇ ਮਨ ਦੀ ਇੱਕ ਰੀਝ ਸੀ ਇਹ, ਮੈਂ ਕਹਿਣਾ ਵੀ ਲੰਮੀ ਤਣੀ ਤੇ ਕੱਪੜੇ ਪਾਏ ਸੋਹਣੇ ਲੱਗਣ, ਅਗਲਾ ਚਣ ਚਣ ਕੇ ਜੇ ਕੱਪੜੇ ਪਾਵੇ। ਤੇ ਹੁਣ ਉਵੇਂ ਕਰਕੇ ਪਾਏ ਹੋਏ ਸੁੱਕਣੇ ਹਨਾ, ਜਗਮੀਤ ਦੇ, ਪ੍ਰਭਜੋਤ ਦੇ, ਮੇਰੇ ਆਪਦੇ, ਉਧਰ ਪਰੇ ਭੂਰੀ ਧੋਤੀ ਪਈ ਪ੍ਰਭਜੋਤ ਦੀ। ਤੇ ਕੀ ਉਹਦਾ ਨਾਂ ਲੈਂਦੇ ਆ ਵੀ ਮੇਰੇ ਮਨ ਦੀ ਆਸ ਪੂਰੀ ਹੋ ਗਈ ਹਨਾ। ਤੇ ਇੱਕ ਮੈਂ ਐਂ ਸੋਚਣਾ, ਮੈਂ ਕਹਿਣਾ ਨਾ ਖੁੱਲ੍ਹਾ ਸਾਰਾ ਵੱਡਾ ਸਾਰਾ ਵਿਹੜਾ ਹੋਵੇ ਤੇ ਅਗਲਾ ਸੁਬਾਹ ਉੱਠ ਕੇ ਬੌਂਕਰ ਚੱਕੇ ਤੇ ਸਾਰਾ ਸੰਭਰ ਦੇਵੇ, ਵੀ ਕਿੰਨੀ ਰੀਝ ਸੀ ਮੇਰੇ ਮਨ 'ਚ। ਤੇ ਹੁਣ ਸੰਭਰਿਆ ਨਹੀਂ ਜਾਂਦਾ ਗਾ। ਹੁਣ ਦੋ ਦੋ ਤਿੰਨ ਤਿੰਨ ਸਾਹ ਲੈ ਕੇ ਸੰਭਰਦੀ ਹਾਂ ਮੈਂ ਵੀ, ਕਿਉਂਕਿ ਦੁੱਖ ਤਕਲੀਫ ਇੰਨੇ ਵਧੇ ਪਏ ਆ ਵੀ ਪ੍ਰੋਬਲਮ ਰਹਿੰਦੀ ਆ ਢੂਹੀ ਦੀ ਜਾਂ ਗੋਡੇ ਗਿੱਟੇ ਦੁਖਦੇ ਆ, ਨਹੀਂ ਇੰਨਾ ਹੁੰਦਾ ਹਨਾ। ਤੇ ਵੈਸੇ ਸੰਭਰ ਲਈਦਾ, ਚੱਲ ਚਾਅ ਨਾ ਵੀ ਚਾਅ ਕਰਦੀ ਹਾਂ ਮੈਂ ਵੀ ਹਾਂ ਰੱਬ ਨੇ ਮੇਰੀ ਖਵਾਇਸ਼ ਪੂਰੀ ਕੀਤੀ ਆ। ਮੈਂ ਧੰਨਵਾਦ ਕਰਦੀ ਮੇਰੇ ਉਸ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਜਿਹਨੇ ਮੇਰੀ ਇੰਨੀ ਸੁਣੀ ਤੇ ਵੀ ਨੇੜੇ ਹੋ ਕੇ ਸੁਣੀ ਹਨਾ। ਜੇ ਤੁਹਾਡਾ ਹਿਰਦਾ ਸੱਚਾ ਨਾ, ਤੁਸੀਂ ਸੱਚੇ ਹਿਰਦੇ ਨਾਲ ਮੰਗਦੇ ਆ ਤਾਂ ਉਹ ਪਰਮਾਤਮਾ ਤੁਹਾਤੋਂ ਕੁਛ ਨਹੀਂ ਲੁਕਾਉਂਦਾ। ਫਿਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਮੇਰੇ ਨਾਲ ਮੇਰੀ ਦਰਾਣੀ ਬਹੁਤ ਜ਼ਿਆਦਾ ਕਲੇਸ਼ ਕਰਦੀ ਹੁੰਦੀ ਸੀ, ਹੱਦੋਂ ਜ਼ਿਆਦਾ ਕਲੇਸ਼ ਕਰਦੀ ਹੁੰਦੀ ਸੀ। ਨਾਲੇ ਕਿ ਮੈਂ ਹੀ ਲਿਆਂਦੀ ਸੀ, ਮੈਂ ਹੀ ਉਹਦਾ ਹੱਥੀਂ ਰਿਸ਼ਤਾ ਕਰਾਇਆ ਸੀ। ਬਹੁਤ ਜ਼ਿਆਦਾ ਮੇਰੇ ਨਾਲ ਕਲੇਸ਼, ਨਾ ਮੈਨੂੰ ਰਾਤ ਨੂੰ ਰੋਟੀ, ਨਾ ਦਿਨ ਨੂੰ ਰੋਟੀ, ਨਾ ਚਾਹ ਦੀ, ਨਾ ਪਾਣੀ ਦੀ, ਬਹੁਤ ਜ਼ਿਆਦਾ ਉਹਨੇ ਮੇਰੇ ਨਾਲ ਕਲੇਸ਼ ਕਰਨਾ। ਤੇ ਮੈਂ ਕਦੀ ਕਦੀ ਮੈਂ ਬੋਲ ਕੇ ਜਵਾਬ ਦੇ ਵੀ ਦਿੰਦੀ ਸੀ, ਐਂ ਨਹੀਂ ਵੀ ਮੈਂ ਬੋਲਦੀ ਨਹੀਂ ਸੀ, ਕਦੀ ਮੈਂ ਅੱਕ ਕੇ ਬੋਲਦੀ ਸੀ। ਪਰ ਕਦੀ ਕਦੀ ਮੈਂ ਕਹਿਣਾ ਨਾ ਰੱਬ ਨੂੰ ਵੀ, ਬਹੁਤ ਵਾਰੀ ਤਾਂ ਮੈਂ ਇਹੀ ਗੱਲ ਰੱਬ ਨੂੰ ਆਂਹਦੀ ਹੁੰਦੀ ਸੀ, ਕਦੀ ਜਵਾਬ ਦਿੰਦੀ ਹੁੰਦੀ ਸੀ ਨਹੀਂ, ਮੈਂ ਰੱਬ ਵੱਲੀ ਮੂੰਹ ਕਰਕੇ ਰੱਬ ਨੂੰ ਕਹਿਣਾ, ਮਾਲਕਾ ਵੀ ਮੈਂ ਨਹੀਂ ਕਿਸੇ ਨੂੰ ਮਾੜਾ ਬੋਲਦੀ, ਜੇ ਕੋਈ ਮੇਰੇ ਬਾਰੇ ਸੋਚਦਾ ਜਾਂ ਬੋਲਦਾ ਬੋਲੀ ਜਾਵੇ, ਮੈਂ ਨਹੀਂ ਕਿਸੇ ਨੂੰ ਮਾੜਾ ਬੋਲਣਾ। ਤੇ ਬਸ ਤੂੰ ਇਹੋ ਜਿਹੀ ਕੋਈ ਗੇਮ ਘੁਮਾ ਕਿ ਇੱਥੋਂ ਮੇਰਾ ਥਾਂ ਵਿਕ ਜੇ ਤੇ ਮੈਂ ਇੰਨੀ ਦੂਰ ਚਲੀ ਜਾਵਾਂ ਵੀ ਮੈਂ ਮੁੜ ਕੇ ਆ ਕੇ ਇਹਨਾਂ ਦੇ ਮੱਥੇ ਨਾ ਲੱਗਾ। ਤੇ ਸੱਚੀ ਅੱਜ ਮੇਰਾ ਉੱਧਰ ਜਾਣ ਨੂੰ ਜੀਅ ਨਹੀਂ ਕਰਦਾ। ਮੈਂ ਜਾਂਦੀ ਮਜਬੂਰੀ ਮਾਰੀ, ਕਿਉਂਕਿ ਮੇਰਾ ਸਰੀਕਾ ਸਾਰਾ ਉੱਧਰ ਆ, ਪਰ ਮੇਰਾ ਜਾਣ ਨੂੰ ਜੀਅ ਨਹੀਂ ਕਰਦਾ ਉੱਧਰ। ਜੇ ਮੈਂ ਜਾ ਵੀ ਵੜਦੀ, ਮੈਂ ਇਹ ਸੋਚਦੀ ਹੁੰਦੀ ਵੀ ਉਹ ਔਰਤ ਮੇਰੇ ਮੱਥੇ ਨਾ ਲੱਗ ਜੇ, ਕਿਉਂਕਿ ਉਹਨੇ ਮੇਰੇ ਨਾਲ ਕੀਤੀਆਂ ਬਹੁਤ ਬਹੁਤ ਜ਼ਿਆਦਾ, ਮੇਰੇ ਪੁੱਤਾਂ ਨੂੰ ਗਾਲਾਂ ਕੱਢੀਆਂ, ਮੈਨੂੰ ਕੱਢੀਆਂ, ਬਹੁਤ ਕੁਛ ਉਹਨੇ ਮੇਰੇ ਨਾਲ ਕੀਤਾ। ਤੇ ਮੈਂ ਕਹਿਣਾ ਮੈਂ ਇਹਦੇ ਮੱਥੇ ਨਾ ਲੱਗਾ ਵੀ ਇਹ ਬੁੜੀ ਇੰਨਾ ਕੁਛ ਮੈਨੂੰ ਬੋਲਦੀ ਹੈ ਨਾ, ਵੀ ਮੈਂ ਇਹਦਾ ਕੀ ਵਿਗਾੜਤਾ। ਤੇ ਪਰ ਅੱਜ ਮੈਂ ਜਦੋਂ ਜਾਂਦੀ ਹਾਂ ਤੇ ਮੈਂ ਉਹਦੇ ਮੱਥੇ ਲੱਗਣ ਤੋਂ ਇਨਕਾਰ ਕਰਦੀ ਹਾਂ। ਕਿਤੇ ਉਹ ਟੱਕਰ ਵੀ ਜਾਂਦੀ ਆ, ਪਰ ਕਿਤੇ ਨਹੀਂ, ਸਾਡੀ ਜੰਮੇ ਮਰੇ ਵੀ ਸਾਂਝ ਮੁੱਕੀ ਹੋਈ ਆ, ਨਾ ਉਹ ਮੇਰੇ ਮਰੇ ਜੰਮੇ ਆਵੇ, ਨਾ ਮੈਂ ਉਹਦੇ ਜਾਵਾਂ। ਤੇ ਪਰ ਪਰਮਾਤਮਾ, ਤੁਹਾਡਾ ਹਿਰਦਾ ਸਾਫ਼ ਹੋਵੇ ਨਾ ਤੇ ਰੱਬ ਤੁਹਾਡਾ ਸਾਥ ਦਿੰਦਾ। ਰੱਬ ਨੇ ਮੇਰੀਆਂ ਤਿੰਨੇ ਗੱਲਾਂ ਮੰਨੀਆਂ ਵੀ ਮੈਂ ਕਹਿਣਾ ਰੱਬਾ ਇਹੋ ਜਿਹੀ ਗੇਮ ਘੁਮਾ, ਤੇ ਇਹੋ ਜਿਹੀ ਹੋਈ ਗੇਮ ਘੁਮਾਈ ਰੱਬ ਨੇ। ਮੈਨੂੰ ਖੁਦ ਦਾ ਯਾਦ ਚਿੱਤ ਵੀ ਨਹੀਂ ਸੀਗਾ ਕਿ ਕਦੋਂ ਮੇਰਾ ਉਹ ਥਾਂ ਵਿਕ ਗਿਆ ਤੇ ਕਦੋਂ ਮੇਰਾ ਇੱਧਰ ਬਣ ਗਿਆ। ਤੇ ਬਸ ਹਿਰਦੇ ਨੂੰ ਸਾਫ਼ ਰੱਖਿਆ ਕਰੋ, ਕਿਸੇ ਨਾਲ ਨਫ਼ਰਤ ਨਾ ਕਰਿਆ ਕਰੋ। ਜੇ ਤੁਹਾਨੂੰ ਕੋਈ ਚਾਰ ਗਾਲਾਂ ਵੀ ਕੱਢਦਾ ਨਾ, ਤੇ ਉਹਨੂੰ ਮੋੜ ਕੇ ਗਾਲ ਨਾ ਕੱਢੋ। ਰੱਬ ਨੂੰ ਕਹੋ ਕਿ ਤੇਰੀ ਕਚਹਿਰੀ ਦੇ ਵਿੱਚ ਮੇਰਾ ਕੇਸ ਚੱਲਦਾ, ਤੂੰ ਫੈਸਲੇ ਕਰਨੇ ਆ, ਮੇਰਾ ਤੂੰ ਆ, ਮੇਰਾ ਇਸ ਦੁਨੀਆ ਤੇ ਕੋਈ ਨਹੀਂ ਹੈਗਾ। ਤੇ ਰੱਬ ਤੁਹਾਤੋਂ ਕਦੇ ਨਹੀਂ ਭੱਜਦਾ। ਬਾਕੀ ਧੰਨਵਾਦ ਸਾਰਿਆਂ ਦਾ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।